ਅਤੇ ਹੁਣ ਖਬਰਾਂ ਵਿਸਥਾਰ ਨਾਲ। ਕਮਿਸ਼ਨਰ ਨਗਰ ਨਿਗਮ ਗੁਲਪ੍ਰੀਤ ਸਿੰਘ ਔਲਖ ਵੱਲੋਂ ਅੰਮ੍ਰਿਤਸਰ ਪੂਰਬੀ ਦੇ ਵਿਧਾਇਕ ਡਾਕਟਰ ਜੀਵਨ ਜੋਤ ਕੌਰ ਅਤੇ ਦੱਖਣੀ ਦੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਜਰ ਅਤੇ ਡੇਰਾ ਬਾਬਾ ਭੂਰੀ ਵਾਲਿਆਂ ਦੇ ਬਾਬਾ ਕਸ਼ਮੀਰ ਸਿੰਘ ਜੀ ਦੇ ਨਾਲ ਮਿਲ ਕੇ ਅੰਮ੍ਰਿਤਸਰ ਸ਼ਹਿਰ ਦੇ ਚੌਮੁਖੀ ਵਿਕਾਸ ਅਤੇ ਸੁੰਦਰੀਕਰਨ ਦਾ ਅੱਜ ਤੱਕ ਦੀ ਸਭ ਤੋਂ ਵੱਡੀ ਮੁਹਿੰਮ ਜੀਟੀ ਰੋਡ ਅੰਮ੍ਰਿਤਸਰ ਦੇ ਮੁੱਖ ਐਂਟਰੀ ਪੁਆਇੰਟ ਗੋਲਡਨ ਗੇਟ ਤੋਂ ਸ਼ੁਰੂ ਕੀਤੀ ਗਈ। ਇਹ ਮੁਹਿੰਮ ਅਗਲੇ 7 ਦਿਨ ਸ਼ਹਿਰ ਦੇ ਸਾਰੇ ਇਲਾਕਿਆਂ ਵਿੱਚ ਲਗਾਤਾਰ ਜਾਰੀ ਰਹੇਗੀ ਅਤੇ ਇਸ ਦਾ ਆਖਰੀ ਪੜਾਅ ਸ਼੍ਰੀ ਦਰਬਾਰ ਸਾਹਿਬ ਤੱਕ ਜਾ ਕੇ ਖਤਮ ਹੋਵੇਗਾ। ਇਸ ਦਾ ਮੁੱਖ ਮੰਤਵ ਸ਼ਹਿਰ ਵਾਸੀਆਂ ਨੂੰ ਸ਼ਹਿਰ ਦੀ ਸੁੰਦਰਤਾ ਵਧਾਉਣ ਲਈ ਜਾਗਰੂਕ ਕਰਨਾ ਹੈ ਅਤੇ ਵੱਖ-ਵੱਖ ਰਿਹਾਇਸ਼ੀ, ਸਮਾਜ ਸੇਵੀ ਅਤੇ ਹੋਰ ਅਜਿਹੀਆਂ ਸੰਸਥਾਵਾਂ ਨੂੰ ਉਤਸ਼ਾਹਿਤ ਕਰਨਾ ਹੈ ਤਾਂ ਜੋ ਇਹ ਸੰਸਥਾਵਾਂ ਸ਼ਹਿਰ ਦੇ ਵਿਕਾਸ ਲਈ ਯੋਗਦਾਨ ਪਾ ਸਕਣ। ਇਸ ਮੌਕੇ ਵਧੀਕ ਕਮਿਸ਼ਨਰ ਸੁਰਿੰਦਰ ਸਿੰਘ, ਨਿਗਰਾਨ ਇੰਜੀਨੀਅਰ ਸੰਦੀਪ ਸਿੰਘ, ਕਾਰਜਕਾਰੀ ਇੰਜੀਨੀਅਰ, ਸਿਹਤ ਅਫਸਰ, ਅਸਟੇਟ ਅਫਸਰ, ਸੁਪਰਡੈਂਟ ਐਡਵਰਟਾਈਜ਼ਮੈਂਟ ਅਤੇ ਹੋਰ ਅਧਿਕਾਰੀ ਅਤੇ ਕਰਮਚਾਰੀ ਸ਼ਾਮਿਲ ਸਨ।
ਦੇਖੋ, ਸਭ ਤੋਂ ਪਹਿਲੇ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਸਾਡੇ ਨਾਲ ਬਹੁਤ ਹੀ ਸਾਡੇ ਸਤਿਕਾਰਯੋਗ ਬਾਬਾ ਜੀ ਭੂਰੀ ਵਾਲੇ, ਜਿਨ੍ਹਾਂ ਦਾ ਸਾਨੂੰ ਹਮੇਸ਼ਾ ਸ਼ਹਿਰ ਨੂੰ ਸੋਹਣਾ ਬਣਾਉਣ ਨੂੰ, ਸਾਫ਼ ਰੱਖਣ ਨੂੰ ਜਿੱਥੇ ਵੀ ਸਹਿਯੋਗ ਚਾਹੀਦਾ ਹੁੰਦਾ ਹੈ, ਸਾਨੂੰ ਇੱਕ ਕਾਲ ਤੇ ਉਹ ਇੰਨਾ ਵੱਡਾ ਸਹਿਯੋਗ ਮਿਲਦਾ ਹੈ ਇਹਨਾਂ ਦੇ ਕੋਲ, ਕਿਉਂਕਿ ਜਿਹੜੀ ਇਹਨਾਂ ਦੇ ਨਾਲ ਟੀਮ ਹੈ ਉਹ ਬਹੁਤ ਡੈਡੀਕੇਟਿਡ ਟੀਮ ਹੈਗੀ ਹੈ। ਸੋ ਅੱਜ ਅਸੀਂ ਸਾਰੇ ਰਲ ਕੇ, ਸਰਕਾਰ, ਪ੍ਰਸ਼ਾਸਨ, ਬਾਬਾ ਜੀ, ਅਸੀਂ ਸਾਰਿਆਂ ਨੇ ਇੱਕ ਇੱਥੋਂ ਡਰਾਈਵ ਸਟਾਰਟ ਕੀਤੀ ਹੈ। ਇਹ ਸਿਰਫ ਸਾਫ਼ ਸਫਾਈ ਦੀ ਮੁਹਿੰਮ ਨਹੀਂ ਹੈ, ਇਸ ਨੂੰ ਅਸੀਂ ਨਾਲ ਨਾਲ ਬਿਊਟੀਫਾਈ ਵੀ ਕਰਾਂਗੇ। ਜਿੱਥੇ ਜਿਵੇਂ ਅਸੀਂ ਦੇਖ ਰਹੇ ਹਾਂ ਕਿਸੇ ਜਗ੍ਹਾ ਤੋਂ ਚਾਰ ਟਾਈਲਾਂ ਉਤਰੀਆਂ ਹੋਈਆਂ ਨੇ, ਕਿਤੇ ਚਾਰ ਐਕਸਟਰਾ ਗਿਰੀਆਂ ਹੋਈਆਂ ਨੇ, ਕਿਤੇ ਥੋੜ੍ਹਾ ਥੋੜ੍ਹਾ ਸਾਈਡਾਂ ਤੇ ਮਲਬਾ ਪਿਆ ਹੋਇਆ ਹੈ ਔਰ ਪੇਂਟ ਹੋਣ ਵਾਲਾ ਹੈ, ਕਿਤੇ ਬੂਟੇ ਲੱਗਣ ਵਾਲੇ ਹੈ। ਸੋ ਇਸ ਡਰਾਈਵ ਦੇ ਵਿੱਚ ਸਾਰਾ ਹੀ ਕੰਮ ਕੀਤਾ ਜਾਏਗਾ।
ਦੇਖੋ, ਇਸ ਤਰ੍ਹਾਂ ਮੈਂ ਹਮੇਸ਼ਾ ਵਿਸ਼ਵਾਸ ਕਰਦਾ ਕਿ ਜਿਹੜੀ ਸ਼ਹਿਰ ਦੀ ਸਾਫ਼ ਸਫਾਈ ਹੈ, ਇਹਦੇ ਵਿੱਚ ਹਰਿਆਲੀ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੀ ਹੈ। ਤੇ ਤੁਸੀਂ ਵੇਖਿਆ ਹੋਣਾ, ਕਮਿਸ਼ਨਰ ਸਾਹਿਬ ਸਾਡੇ ਬਹੁਤ ਚੰਗੇ ਆਏ ਨੇ ਔਰ ਸਾਡੀ ਖੁਸ਼ਕਿਸਮਤੀ ਹੈ ਕਿ ਬਾਬਾ ਜੀ ਭੂਰੀ ਵਾਲੇ ਜਿਹੜੇ ਨੇ, ਉਹਨਾਂ ਦਾ ਡੇਰਾ ਵੀ ਸਾਡੇ ਇਲਾਕੇ 'ਚ ਹੈ ਔਰ ਉਹ ਬਹੁਤ ਸਾਰਾ ਕੰਮ ਖੁਦ ਵੀ ਕਰ ਜਾਂਦੇ ਆ ਪ੍ਰੋ ਬੋਨੋ ਬੇਸਿਸ ਤੇ। ਤੇ ਜਿਸ ਤਰ੍ਹਾਂ ਨਹਿਰ ਦੇ ਨਾਲ ਨਾਲ ਉਹਨਾਂ ਪੱਟੀ ਬਣਾਈ ਹੈ ਸੈਰ ਕਰਨ ਵਾਲੀ, ਜਿੱਥੇ ਅਲੱਗ-ਅਲੱਗ ਤਰੀਕੇ ਦੇ ਬੂਟੇ ਲੱਗੇ ਨੇ। ਹੁਣ ਜਿਹੜਾ ਨਹਿਰ ਹੈ, ਨਹਿਰ ਦੀ ਸਫਾਈ ਵੀ ਕਰ ਰਹੇ ਨੇ। ਇਸੇ ਤਰ੍ਹਾਂ ਹੀ ਜਿਹੜੀ ਇਹ ਸੜਕ ਜਾਂਦੀ ਹੈ ਗੋਲਡਨ ਗੇਟ ਤੋਂ ਅੱਗੇ ਨੂੰ ਨਹਿਰਾਂ ਵਾਲੇ ਪੁਲ, ਤਾਰਾਂ ਵਾਲੇ ਪੁਲ ਨੂੰ, ਤੇ ਉਹ ਵੀ ਬੜੀ ਸੋਹਣੀ ਮੇਨਟੇਨ ਕਰਦੇ ਨੇ। ਜਿਹੜੀਆਂ ਸਾਡੀ ਆਮ ਆਦਮੀ ਪਾਰਟੀ ਸਰਕਾਰ ਹੈ, ਇਹਨੇ ਅੰਮ੍ਰਿਤਸਰ ਵਾਸਤੇ ਬਹੁਤ ਪਲਾਨ ਕੀਤੇ ਹੋਏ ਨੇ, ਬਹੁਤ ਚੰਗੇ ਪਲਾਨ ਕੀਤੇ ਨੇ।
ਕਮਿਟਮੈਂਟ ਇਹੀ ਹੈ ਕਿ ਜੀ ਸਾਰੇ ਮੈਂ ਸ਼ਹਿਰ ਵਾਸੀਆਂ ਨੂੰ ਕਹੂੰਗਾ ਕਿ ਸਾਨੂੰ ਇਹਦੇ ਵਿੱਚ ਰਲਣ ਸਾਡੇ ਨਾਲ, ਅਸੀਂ ਖੜ੍ਹੇ ਹਾਂ ਤੁਹਾਡੀ ਮਦਦ ਲਈ। ਜਿੱਥੇ ਜਿੱਥੇ ਜੋ ਇਨਫਰਾ, ਮਸ਼ੀਨਰੀ, ਕਿਸੇ ਕਿਸਮ ਦੀ ਲੋੜ ਹੈ, ਸਾਨੂੰ ਦੱਸੋ, ਬਟ ਸਾਡੇ ਨਾਲ ਰਲੋ, ਇੱਕ ਆਪਣੀਆਂ ਡਰਾਈਵਸ ਆਰਗੇਨਾਈਜ਼ ਕਰੋ। ਅਸੀਂ ਪਹਿਲੇ 15 'ਚ ਤੁਹਾਨੂੰ ਅਗਲੀ ਵਾਰ ਆ ਕੇ ਦਿਖਾਵਾਂਗੇ, ਅੰਮ੍ਰਿਤਸਰ ਪਹਿਲੇ 15 ਸ਼ਹਿਰਾਂ 'ਚ ਇੱਕ ਸ਼ਹਿਰ ਹੋਵੇਗਾ, ਇਹ ਸਾਡੀ ਪੱਕੀ ਗੱਲ ਹੈ। ਨਹੀਂ, ਅਸੀਂ ਹੁਣ ਕਰ ਦਿੱਤਾ ਹੈ ਜੀ ਡੀਸਿਲਟਿੰਗ ਦਾ ਆਰਡਰ। ਟੁੰਗ ਢਾਬ ਇਸ ਵੇਲੇ ਜਿਸ ਵੇਲੇ ਆਪਾਂ ਗੱਲ ਕਰ ਰਹੇ ਹਾਂ, ਉਹਦੀ ਸਫਾਈ ਚੱਲ ਰਹੀ ਹੈ। ਜਿਹੜੀਆਂ ਬਾਕੀ ਡਰੇਨਸ ਨੇ, ਮੈਂ ਅਨਗੜ੍ਹ ਵੀ ਹੋ ਕੇ ਆਇਆ ਸੀ, ਉਹਦੀ ਵੀ ਡਰੇਨੇਜ ਦਾ ਅਸੀਂ ਟੈਂਡਰ ਲਾ ਰਹੇ ਹਾਂ ਤੇ ਬਾਕੀ ਵੀ ਸਾਰੇ ਕੰਮ ਅਸੀਂ ਸਟੈਪ ਬਾਏ ਸਟੈਪ ਇਹ ਖਤਮ ਕਰਾਂਗੇ।
ਸਫਾਈ ਦੇ ਵਿੱਚ ਰਹਿਣਾ ਸਾਰੇ ਸਿੱਖਣ।
ਆਪਣੇ ਆਲੇ ਦੁਆਲੇ ਨੂੰ ਸਾਫ਼, ਜਿਸ ਤਰ੍ਹਾਂ ਘਰ ਨੂੰ ਸਾਫ਼ ਰੱਖਣਾ, ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖਣਾ। ਹਾਂਜੀ, ਤੇ ਮੈਂ ਰੇਹੜੀ ਵਾਲੇ ਵੀਰਾਂ ਭਰਾਵਾਂ ਨੂੰ ਕਹਾਂਗਾ ਕਿ ਸ਼ਾਮ ਨੂੰ ਜਦੋਂ ਰੇਹੜੀਆਂ ਲੈ ਕੇ ਜਾਂਦੇ ਨੇ, ਆਪਣੀ ਰੇਹੜੀ ਦੀ ਸਫਾਈ ਕਰਕੇ ਵੀ ਜਾਇਆ ਕਰੋ। ਅਸੀਂ ਸੁਲਤਾਨਵਿੰਡ ਰੋਡ ਤੋਂ ਸ਼ੁਰੂ ਹੋ ਕੇ ਤਰਨਤਾਰਨ ਰੋਡ ਨੂੰ ਆਉਂਦੇ ਹਾਂ ਨਾ, ਤੇ ਸਾਰਾ ਰੇਹੜੀਆਂ ਨਾਲ ਭਰਿਆ ਹੁੰਦਾ। ਠੀਕ ਹੈ, ਉਹਨਾਂ ਦੀ ਰੋਜ਼ੀ ਰੋਟੀ ਦਾ ਕੰਮ ਹੋਏਗਾ, ਇਹ ਤੇ ਇਹੀ ਜਾਣਦੇ ਨੇ ਸਾਡੇ, ਪਰ ਉਹਨਾਂ ਨੂੰ ਰੇਹੜੀ ਖੜਨ ਲੱਗਿਆ ਮੁੜ ਕੇ ਆਪਣੀ ਸਫਾਈ ਕਰਕੇ, ਇੱਕ ਪੇਟੀ ਦੇ ਵਿੱਚ ਉਹ ਜੋ ਪਰਾਲੀ ਕੱਢਦੇ ਆ ਤੇ ਉਹ ਵੀ ਉੱਥੇ ਸੁੱਟ ਦਿੰਦੇ ਆ, ਜੇ ਉਹਦੇ ਵਿੱਚ ਅਖਬਾਰ ਪਿਆ ਹੁੰਦਾ ਤੇ ਉਹ ਵੀ ਉੱਥੇ ਸੁੱਟ ਜਾਂਦੇ ਆ, ਜੇ ਉਹ ਜੂਸ ਵਾਲਾ ਆਪਣਾ ਸੰਤਰਾ ਮੌਸਮੀ ਛਿਲਦੇ ਆ ਤੇ ਉਹਦੇ ਵੀ ਢੇਰ ਲਾ ਕੇ ਉੱਥੇ ਚਲ ਜਾਂਦੇ ਆ, ਚਿੱਕੜ ਵੀ ਉੱਥੇ ਕਰਕੇ ਚਲੇ ਜਾਂਦੇ ਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਉਹਨਾਂ ਨੂੰ ਇਹਦਾ ਧਿਆਨ ਰੱਖਣਾ।